ਤੁਹਾਡੀ ਤਾਂ ਹੋ ਗਈ, ਪਰ ਤੁਹਾਡੀ ਤਾਂ ਹੋ ਗਈ, ਤਾਂ ਹੀ ਤਾਂ ਕਰਦੇ ਹੋ।
ਬਾਹਲੀ ਵੱਡੀ ਲੱਗੀ ਕੱਦੀ ਕੁ ਲੱਗੀ ਹੋਈ ਆ ਵੀਰੇ?
ਪਤਾ ਨਹੀਂ, ਪਤਾ ਆਪ ਨਹੀਂ ਆਇਆ।
ਅਸੀਂ ਬਾਬਰਪੁਰ, ਇਹਦਾ ਬਾਬਰਪੁਰ ਤੋਂ ਆ ਰਹੇ ਆ, ਸਾਨੂੰ ਉੱਥੋਂ ਅੱਗ ਦੀ ਤੇ ਇੰਨੀ ਦੂਰੋਂ।
ਤਾਂ ਵੀਰੇ ਖਾਲੀ ਰੱਖੀ ਆ। ਨਹੀਂ ਤਾਂ ਵੀਰੇ ਤੂੰ ਹਲੇ ਪਹਿਲਾਂ ਨਹੀਂ ਦੇਖੀ, ਨਹੀਂ ਤੈਨੂੰ ਉਦੋਂ ਦੇ ਬੰਨੇ ਮਣੀ ਦਾ ਭਾਈ ਲੱਗ ਰਿਹਾ।
ਉਹ ਬਾਹਲੀ ਉੱਪਰ ਨੂੰ ਬਹੁਤ ਹੀ ਅੱਗ, ਬਾਹਲੀ ਤੇਜ਼ ਅੱਗ ਆ ਮਿੱਤਰੋ, ਬਹੁਤ ਦੂਰ ਲੰਘ ਗਈ ਅੱਗ ਮਿੱਤਰੋ। ਆਪਾਂ ਪਿੰਡ ਇੱਧਰ ਪਹਾੜਪੁਰ ਖੜੇ ਆ ਤੇ ਆਹ ਦੇਖੋ ਸਾਰਾ ਲਾਂਗਾ ਸੜ ਕੇ ਪੰਜਾਹ ਸਵਾਹ ਹੋ ਗਿਆ। ਤੇ ਉਹ ਦੇਖ ਸਕਦੇ ਤੁਸੀਂ ਆ ਇੱਥੋਂ ਵੀ ਅੱਗ ਕਾਫੀ ਵੱਧ ਚੁੱਕੀ ਆ। ਆਪਾਂ ਵੀ ਟਾਹਣੀ ਚੱਕੇ ਫਿਰਦੇ ਆ ਇੱਧਰ। ਉਹ ਬਹੁਤ ਦੂਰ ਲੰਘ ਗਈ, ਇੱਕ ਹਵਾ ਬਹੁਤ ਚੱਲਦੀ ਹੈ। ਤੇ ਅਸੀਂ ਬਾਬਰਪੁਰ ਤੋਂ ਆ ਰਹੇ ਸੀ, ਬਹੁਤ ਦੂਰੋਂ ਅੱਗ ਦਸ ਕਿਲੋਮੀਟਰ ਤੋਂ ਦਿਖ ਰਹੀ ਸੀ। ਮੈਂ ਕਿਹਾ ਜਾ ਕੇ ਦੇਖਦੇ ਹਾਂ ਤੇ ਕਿੰਨੀ ਕੁ ਦੂਰ ਅੱਗ ਹੈ। ਦੇਖੋ ਸਾਰੇ ਪਿੰਡਾਂ ਦੇ ਲੋਕ ਆਲੇ ਦੁਆਲੇ ਸਾਰੇ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਸਾਰੀ ਇੱਧਰ ਤੂੜੀ ਕਰਨੀ ਪਈ ਹੈ ਤੇ ਆਹ ਲਾਂਗਾ ਸਾਰਾ ਸੜ ਕੇ ਸਵਾਹ ਹੋ ਗਿਆ। ਇੱਧਰ ਨਰੇਗਾ ਵਾਲੇ ਲੱਗੇ ਹੋਏ ਸੀ ਕੰਮ ਕਰਨ, ਦੇਖੋ ਕਿਸ ਤਰ੍ਹਾਂ ਪਾਣੀ ਪਾ ਪਾਇਆ। ਫੜੀ ਲੱਖੀ ਮੋਬਾਈਲ ਆ ਜਾ ਉੱਧਰ ਜਾ। ਆ ਸਾਰਾ ਦੇਖ ਸਕਦਾ ਜਮੀ ਸੜ ਕੇ ਸਵਾਹ ਹੋ ਗਈ ਸਾਰੀ ਪਰਾਲੀ। ਪਤਾ ਨਹੀਂ ਲੱਗੀ ਕਿਵੇਂ ਕਿਵੇਂ ਨਹੀਂ।
ਆ ਤੇਰੀ ਨੂੰ ਵੀ ਲਾ ਦੇ ਪਰਾਂ ਕਿਤੇ ਬਰੋਲਾ ਜਾ ਸਾਲਾ ਫੇਰ ਮਾਰੇ ਉਹ ਡੱਬੀ ਜੋਤੀ ਨਾਲ।
ਉਹ ਲੰਘ ਗਈ ਅੱਗ, ਹੁਣ ਕਾਬੂ ਪਾਇਆ ਯਾਰ। ਟਰੈਕਟਰ ਆ ਗਿਆ ਉੱਧਰ ਫਾਰਮ ਵਾਲੇ। ਦੇਖੋ ਕਿੰਨੇ ਘੱਟੋ ਘੱਟ ਦਸ ਏਕੜ ਤੋਂ ਵੱਧ ਦਾ ਗੇੜ ਹਨਾ ਲਾਂਗਾ ਦੂਰੀ ਕਰਨ, ਰੋਟਾਵੀਟਰ ਪਾਇਆ ਉਹਦੇ, ਕਾਬੂ ਆ ਗਈ ਅੱਗ ਉੱਥੇ। ਉਹ ਦੇਖ ਸਕਦੇ ਇੱਧਰੋਂ ਵੀ ਆ ਟਰੈਕਟਰ ਭੱਜਿਆ ਜਾ ਰਿਹਾ। ਉਹ ਦੇਖੋ ਉੱਧਰੋਂ ਵੀ ਟਰੈਕਟਰ ਆ ਰਹੇ ਨੇ, ਕਿੰਨੇ ਇਕੱਠੇ ਹੋ ਗਏ ਆਲੇ ਦੁਆਲੇ ਪਿੰਡਾਂ ਦੇ ਲੋਕ, ਚੌਧਰੀ ਮਾਜਰੇ ਦੇ ਉੱਧਰੋਂ।
ਹੈਰੋਂ ਚੱਲ ਪਈ, ਹੈਰੋਂ ਨਾਲ ਕਾਬੂ ਆਉਂਦੀ ਆ ਲ- ਲੱਖੀ ਅੱਗ। ਆਹ ਨੁਕਸਾਨ ਹੋ ਗਿਆ ਤੇ ਰੋਟਰ ਟਰੈਕਟਰ ਭਜਾਈ ਫਿਰਦੇ, ਕੈਬਨ ਬੰਦ ਟਰੈਕਟਰ, ਉਹਤੇ ਅੱਗ ਨਹੀਂ ਲੱਗਦੀ ਹੈਗੀ, ਸੇਕ ਨਹੀਂ ਲੱਗਦਾ ਹੈਗਾ ਅੰਦਰ। ਇੱਧਰੋਂ ਵੀ ਅੱਠ ਸੌ ਪਚਵੰਜਾ ਆ ਗਿਆ ਭੱਜ ਕੇ। ਉਹ ਵੀ ਮਿੱਤਰੋ ਮੌਕੇ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਆਪਾਂ ਵੀ ਨਾਲ ਲੱਗੇ ਵੇ ਸੀ, ਤੁਸੀਂ ਦੇਖ ਹੀ ਲਿਆ। ਤੇ ਅੱਜ ਲੱਗੀ ਅੱਗ ਪਹਾੜਪੁਰ ਨਾਭੇ ਦੇ ਹਨਾ, ਤੇ ਉੱਧਰ ਵੀ ਆਲੇ ਦੁਆਲੇ ਲੋਕ ਆ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। ਅੱਗ ਤੇ ਕਾਬੂ ਪਾ ਲਿਆ ਗਿਆ ਮੌਕੇ ਤੇ। ਕੋਈ ਪ੍ਰਸ਼ਾਸਨ ਵੱਲੋਂ ਕੋਈ ਹਲੇ ਤੱਕ ਕੋਈ ਇੱਥੇ ਉਹ ਨਹੀਂ ਆਈ ਹੈਗੀ।